ਉਸ ਦਿਨ ਜੁਗਤ ਨੂੰ ਪ੍ਰਗਟ ਕਰਨ ਵਾਸਤੇ ਵੀ ਇਹੀ ਦਿਨ ਚੁਣਿਆ ਚੁਣਿਆ ਜਿਸ ਦਿਨ ਇੱਕ ਜੋਤ ਇਸ ਧਰਤੀ ਦੇ ਉੱਤੇ ਸੁਭਾਏਮਾਨ ਹੋਈ। ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀ। ਬੜੇ ਇਤਿਹਾਸ ਅੱਜ ਦੇ ਇਸ ਦਿਨ ਦੇ ਨਾਲ ਜੁੜੇ ਹੋਏ ਨੇ। ਉਹ ਗੱਲ ਵੱਖਰੀ ਹੈ ਕਿ ਸਿੱਖ ਕੌਮ ਨੇ ਕੁਝ ਸਮਾਂ ਪਾ ਕੇ ਇੱਕ ਇਤਿਹਾਸਕ ਤੌਰ ਦੇ ਉੱਤੇ ਫੈਸਲਾ ਕੀਤਾ ਸੀ, ਜਿਵੇਂ ਮੁਕਤਸਰ ਦੀ ਧਰਤੀ ਦੇ ਉੱਤੇ ਸਾਧ ਸੰਗਤ ਜੀ ਬੜੀ ਸ਼ਰਧਾ ਭਾਵਨਾ ਤੇ ਸਤਿਕਾਰ ਸਹਿਤ ਮੁਕਤਸਰ ਦੇ ਸ਼ਹੀਦਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਹੈ, ਉਹ ਲੋਹੜੀ ਵਾਲੇ ਦਿਨ ਮੁਕਤਸਰ ਦੀ ਧਰਤੀ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਭਾਵੇਂ ਕਿ ਮੁਕਤਸਰ ਦੇ ਸ਼ਹੀਦਾਂ ਦਾ ਉਹ ਦਿਨ ਮਈ ਮਹੀਨੇ ਦੇ ਅੰਦਰ ਉਹ ਸ਼ਹੀਦੀ ਦਿਹਾੜਾ ਆਉਂਦਾ ਹੈ, ਪਰ ਪੰਥ ਨੇ ਉਹ ਵੀ ਇੱਕ ਫੈਸਲਾ ਕੀਤਾ ਕਿ ਉਹਨਾਂ ਦਿਨਾਂ ਦੇ ਅੰਦਰ ਉਸ ਸਮੇਂ ਪਾਣੀ ਦੀ ਘਾਟ ਹੋਣ ਕਰਕੇ ਉਸ ਇਲਾਕੇ ਦੇ ਵਿੱਚ ਉਹ ਦਿਨ ਮਈ ਮਹੀਨੇ ਵਿੱਚ ਮਨਾਉਣ ਦੀ ਬਜਾਏ ਇੱਕ ਪੰਥਕ ਤੌਰ ਦੇ ਉੱਤੇ ਹੋਏ ਫੈਸਲੇ ਦੇ ਦੌਰਾਨ।